ਮੇਰੀ ਗੱਲ ਸੁਣ, ਤੂੰ ਕੀ ਹਾਲ ਬਣਾਇਆ ਆਪਣਾ ਹੈ?
ਹਾਲ ਮੈਂ ਕੀ ਬਣਾਉਣਾ ਵਾ? ਤੁਸੀਂ ਨਾ ਮੈਨੂੰ ਫੋਨ ਕਰਦੇ ਹੋ, ਨਾ ਮੇਰੇ ਨਾਲ ਕੋਈ ਗੱਲ ਹੀ ਕਰਦੇ ਹੋ। ਸੰਦੀਪ,
ਕੀ ਹੋਇਆ ਵਾ?
ਮੇਰੇ ਕੋਲ ਕੁਝ ਨਹੀਂ ਰਿਹਾ ਸੰਦੀਪ, ਸੱਚੀ ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ।
ਗੱਲ ਕੀ ਹੋਈ, ਦੱਸ ਤੇ ਸਹੀ।
ਗੱਲ ਕੀ ਹੋਣੀ ਆ, ਜਿੱਦਣ ਦੇ ਗਏ ਉਦੋਂ ਦਾ ਫੋਨ ਨਹੀਂ ਆਇਆ ਉਸ ਤੋਂ ਬਾਅਦ ਮੈਨੂੰ।
ਜੋਤ,
ਬੋਲਦੇ ਨਹੀਂ ਤੁਸੀਂ? ਤੁਸੀਂ ਮੇਰਾ ਫੋਨ ਕਿਉਂ ਨਹੀਂ ਚੁੱਕਦੇ? ਮੇਰੇ ਨਾਲ ਗੱਲ ਕਿਉਂ ਨਹੀਂ ਕਰਦੇ? ਮੈਨੂੰ ਦੱਸੋ ਤੇ ਸਹੀ।
ਮੇਰੀ ਗੱਲ ਸੁਣ, ਤੂੰ ਕੀ ਹਾਲ ਬਣਾਇਆ ਆਪਣਾ ਹੈ?
ਹਾਲ ਮੈਂ ਕੀ ਬਣਾਉਣਾ ਵਾ? ਤੁਸੀਂ ਨਾ ਮੈਨੂੰ ਫੋਨ ਕਰਦੇ ਹੋ, ਨਾ ਮੇਰੇ ਨਾਲ ਕੋਈ ਗੱਲ ਹੀ ਕਰਦੇ ਹੋ।
ਮੇਰੀ ਗੱਲ ਸੁਣ, ਜ਼ਿੰਦਗੀ 'ਚ ਕਈ ਕੰਮ ਇਕੱਲਿਆਂ ਵੀ ਕਰਨੇ ਪੈਂਦੇ, ਠੀਕ ਹੈ ਨਾ? ਤੇ ਜੇ ਇਦਾਂ ਕਰੇਂਗੀ ਤੇ ਫਿਰ ਗਾਂਹ ਕਿੱਦਾਂ ਟਾਈਮ ਕੱਢਣਾ ਵਾ?
ਤੁਸੀਂ ਮੇਰੇ ਨਾਲ ਗੱਲ ਕਿਉਂ ਨਹੀਂ ਕਰਦੇ? ਮੈਨੂੰ ਇੰਨਾ ਹੀ ਦੱਸ ਦਿਓ। ਮੰਨਿਆ ਕਿ ਤੁਸੀਂ ਬਾਹਰ ਚਲ ਗਏ ਜੇ, ਤੁਸੀਂ ਮੇਰੇ ਨਾਲ ਗੱਲ ਹੀ ਕਰ ਲਿਆ ਕਰੋ। ਮੰਨਿਆ ਕਿ ਤੁਸੀਂ ਬਾਹਰ ਚਲ ਗਏ ਜੇ, ਪਰ ਇਹਦਾ ਮਤਲਬ ਇਹ ਥੋੜੀ ਆ ਤੁਸੀਂ ਮੇਰੇ ਨਾਲ ਗੱਲ ਨਹੀਂ ਕਰਨੀ।
ਮੇਰੀ ਗੱਲ ਸੁਣ, ਮੈਂ ਤੇਰੇ ਲਾਗੇ ਹੀ ਆ, ਦੂਰ ਥੋੜੀ ਗਿਆ ਵਾਂ। ਤੇ ਜੇ ਤੂੰ ਇਦਾਂ ਹੀ ਆਪਣਾ ਹਾਲ ਬਣਾ ਕੇ ਰੱਖੇਂਗੀ ਤੇ ਗਾਂਹ ਕਿੱਦਾਂ ਸਾਂਭੇਂਗੀ ਆਪਣੇ ਆਪ ਨੂੰ ਹੈਂ?
ਤੁਸੀਂ ਛੇਤੀ ਛੇਤੀ ਆ ਜਾਓ ਵੀ, ਮੈਂ ਨਹੀਂ ਚਾਹੁੰਦੀ ਤੁਸੀਂ ਬਾਹਰ ਰਹੋ।
ਕੋਈ ਗੱਲ ਨਹੀਂ, ਮੈਂ ਤੇਰੇ ਕੋਲ ਹੀ ਆ, ਠੀਕ ਹੈ ਨਾ? ਪਰ ਇਦਾਂ ਨਹੀਂ ਕਰਨਾ, ਠੀਕ ਹੈ ਨਾ? ਰੋਣਾ ਨਹੀਂ ਬਿਲਕੁਲ ਵੀ, ਤੇ ਹੌਸਲਾ ਰੱਖੋ ਨਾਲੇ।
ਜੋਤ, ਚੁੱਪ ਕਰ ਬਹੂ।
ਦੀਦੀ, ਮੈਂ ਦੱਸੋ ਕੀ ਕਰਾਂ?
ਕੀ ਹੋਇਆ ਵਾ?
ਮੇਰੇ ਕੋਲ ਕੀ ਰਹਿ ਗਿਆ ਆ ਹੁਣ? ਮੈਂ ਤੇ ਇਕੱਲੀ ਹੋ ਗਈ ਆ ਨਾ।
ਕਿਉਂ ਬਹੂ ਕੱਲੀ ਹੋ ਗਈ ਆ? ਸਾਰੇ ਜਾਣੇ ਤੇਰੇ ਵੱਲ ਵਾ। ਹੈਂ, ਮੰਮੀ ਡੈਡੀ ਘਰ ਨੇ, ਅਸੀਂ ਤੁਹਾਡੇ ਵੱਲ ਵਾ। ਕੱਲੀ ਕਿਉਂ ਆ ਤੂੰ? ਐਦਾਂ ਨਹੀਂ ਸੋਚੀਦਾ ਹੋਈਦਾ।
ਦੀਦੀ, ਸਾਰਿਆਂ ਦਾ ਕੀ ਕਰਨਾ? ਕਿੰਨੇ ਦਿਨ ਹੋ ਗਏ ਆ ਇਸੇ ਆਸ 'ਚ ਬੈਠੀ ਆ ਵੀ ਅੱਜ ਫੋਨ ਆ ਜਾਂਦਾ ਆ, ਅੱਜ ਫੋਨ ਆ ਜਾਂਦਾ ਆ।
ਬਹੂ, ਮੈਂ ਸਮਝਦੀ ਆ, ਪਰ ਹੁਣ ਕੀ ਕਰੀਏ? ਚੱਲ ਚੁੱਪ ਕਰ, ਚੁੱਪ ਕਰ ਜਾ। ਐਦਾਂ ਦੀ ਗੱਲ ਕਦੀ ਨਹੀਂ ਮਨ 'ਚ ਸੋਚਣੀ ਵੀ ਮੈਂ ਕੱਲੀ ਆ, ਠੀਕ ਆ ਨਾ? ਜਿਹੜੀ ਵੀ ਗੱਲ ਹੁੰਦੀ ਤੂੰ ਮੈਨੂੰ ਦੱਸ, ਕੀ ਚਾਹੀਦਾ ਵਾ ਉਹ ਚੀਜ਼ ਮਿਲੂਗੀ।
ਦੀਦੀ, ਹੁਣ ਨਹੀਂ ਮੇਰਾ ਇੱਥੇ ਜੀ ਲੱਗਦਾ। ਜਾਂ ਤੇ ਮੈਂ ਆਪਣੇ ਪਿੰਡ ਚਲ ਜਾਣਾ ਆ, ਜਾਂ ਤੁਸੀਂ ਇਹਨਾਂ ਨੂੰ ਬੁਲਾ ਦਿਓ।
ਤੇ ਬਹੂ, ਪਿੰਡ ਜਾ ਕੇ ਕੀ ਕਰੇਂਗੀ? ਪਿੰਡ ਕੌਣ ਵਾ? ਮੰਮੀ ਡੈਡੀ ਤੇ ਅੱਗੇ ਇੱਥੇ ਹੈ ਨਹੀਂ ਆ।
ਕੋਈ ਨਹੀਂ, ਮੈਂ ਵੀਰ ਜੀ ਨੂੰ ਕਹਿ ਦੇਣਾ ਆ, ਉਹਨਾਂ ਨੇ ਆ ਜਾਣਾ ਆ।
ਫੇਰ ਬਾਰ-ਬਾਰ ਸ਼ਦਾਈਆਂ ਵਾਂਗੂ ਉਹ ਗੱਲ ਇੱਕੋ ਹੀ। ਅਸੀਂ ਸਾਰੇ ਜਣੇ ਹੈਗੇ ਆ ਨਾ। ਜਦ ਹੋਈ ਵੀ ਅਸੀਂ ਤਾਂ ਸਾਥ ਨਹੀਂ ਦੇਣ ਦੇ, ਤੇਰੇ ਅੱਗੇ ਪਿੱਛੇ ਮਗਰ ਮਗਰ ਤੁਰੇ ਫਿਰਨਦੇ ਆ। ਦਿਨੇ ਲੋੜ ਦਿਨੇ ਦੱਸ, ਰਾਤ ਲੋੜ ਰਾਤ ਦੱਸ।
ਦੀਦੀ, ਜੇ ਵਿਆਹ ਕਰਾਉਣ ਵਾਲੀ ਗੱਲ ਸੱਚ ਹੋਈ ਨਾ, ਤੇ ਮੇਰੇ ਕੋਲ ਸੱਚੀ ਜੀਂਦੇ ਜੀ ਨਹੀਂ ਜੀਆ ਜਾਣਾ।
ਬਹੂ, ਕੀ ਕਰ ਸਕਦੇ ਆ ਹੁਣ?
ਹੈਂ, ਹੁਣ ਤੇਰਾ ਸਾਥ ਤੇ ਦੇਣ ਦੇ, ਇਹ ਤੋਂ ਵੱਧ ਦੱਸ ਹੁਣ ਅਸੀਂ ਆਪਾਂ ਕੀ ਕਰੀਏ? ਹੈਂ,
ਦੀਦੀ, ਮੈਨੂੰ ਨਹੀਂ ਸਮਝ ਆਉਂਦੀ ਮੈਂ ਕੀ ਕਰਾਂ। ਜੇ ਕਿਸੇ ਮਾਸੇ ਵੀ ਗੱਲ ਨਾ ਨਾ ਲੱਗੀ, ਮੈਂ ਮੰਮੀ ਹੁਣਾਂ ਨੇ ਸੱਦ ਲੈਣਾ ਵਾ ਇੱਥੇ।
ਮੇਰਾ ਬਹੂ ਇਦਾਂ ਨਾ ਕਰ, ਮਹਾਂ ਤੇ ਉਹਨਾਂ ਦਾ ਕੰਮ ਬਣਿਆ ਹੈ ਅੱਗੇ, ਫਿਰ ਉਹਨੂੰ ਇੰਨੀ ਪਰੇਸ਼ਾਨੀ ਦੇਵੇਂਗੀ, ਉੱਥੋਂ ਫੇਰ ਆਉਣਗੇ ਤੇ ਕੀ ਕਰ ਲੈਣਾ ਉਹਨਾਂ ਨੇ ਆ ਕੇ ਇੱਥੇ? ਜਿੱਥੇ ਇੰਨੇ ਜਾਣੇ ਆਪਾਂ ਨਹੀਂ ਕਰ ਲਿਆ ਤੇ ਉਹ ਕੀ ਕਰ ਲੈਣਗੇ? ਚੱਲ ਜੋਤ ਚੁੱਪ ਕਰ, ਚੱਲ ਬਹਿ ਤੂੰ ਇੱਥੇ, ਮੈਂ ਆਈ ਹੁਣੇ। ਹੈਂ, ਇੰਨੇ ਸ਼ਦੈਨ ਨੇ ਨਾ ਰੋ ਰੋ ਕੇ ਨਾ ਬਿਮਾਰ ਹੋ ਜਾਣਾ ਮੈਨੂੰ ਲੱਗਦਾ। ਕੀ ਕਰਾਂ? ਉਹਦਾ ਨਾ ਇੱਕ ਇਰਾਦਾ ਬਣਨ ਦਿਆ ਵਾ, ਇਹਦੀ ਸਹੇਲੀ ਨੂੰ ਫੋਨ ਨਾ ਲਾਵਾਂ, ਕੀ ਪਤਾ ਉਹਦੇ ਨਾਲ ਗੱਲ ਕਰਕੇ ਤੇ ਥੋੜਾ ਜਿਹਾ ਮਨ ਹੋਰ ਹੋ ਜੇ। ਇਦਾਂ ਕਰਦੀ ਉਹਨੂੰ ਫੋਨ ਕਰਨੀ ਆ, ਜੇ ਤੇ ਤੇਰਾ ਟਾਈਮ ਹੈਗਾ ਵਾ ਨਾ ਤੇ ਤੂੰ ਹੁਣੇ ਹੀ ਆ। ਮੈਨੂੰ ਤੇ ਸਮਝ ਨਹੀਂ ਆਉਂਦੀ, ਰੋਣੋਂ ਨਹੀਂ ਚੁੱਪ ਕਰਦੀ, ਸਾਰਾ ਦਿਨ ਵੀ ਇਦਾਂ ਕਰਦੀ ਰਹਿੰਦੀ ਆ, ਰਾਤ ਵੀ ਪਤਾ ਨਹੀਂ ਆ ਵੀ ਸੌਂਦੀ ਆ ਕਿ ਨਹੀਂ ਸੌਂਦੀ। ਹੁਣ ਮੈਂ ਕਿੱਦਾਂ ਹਟਾਵਾਂ? ਰੋਣੋਂ ਤੇ ਚੁੱਪ ਹੀ ਨਹੀਂ ਕਰਦੀ, ਨਾ ਕੁਛ ਖਾਣ ਦੀ ਆ ਨਾ ਕੁਛ ਪੀਣ ਦੀ ਆ। ਕਿਹੜਾ ਤਰੀਕਾ ਸੋਚਾਂ ਵੀ ਜਿਹਦੇ ਨਾਲ ਨਾ ਇਹਦਾ ਮਨ ਹੋਰ ਪਾਸੇ ਲੱਗੇ? ਕੀ ਕਰਾਂ ਪਰ ਸਮਝ ਨਹੀਂ ਲੱਗਣ ਦੀ ਕੁਛ। ਪਰ ਉਹ ਵੀ ਵਿਚਾਰੀ ਸੱਚੀ ਆ, ਕਰੇ ਤੇ ਕੀ ਕਰੇ, ਰੋਣਾ ਹੀ ਆ ਉਹਨੇ ਵੀ।
ਉਹ ਮੇਰੀ ਗੱਲ ਸੁਣ, ਕਿਹਦੀਆਂ ਡਈਆਂ ਗੱਲਾਂ ਕਰਨ?
ਕੁਛ ਵੀ ਨਹੀਂ, ਗੱਲਾਂ ਕਿਹਦੀਆਂ ਕਰਨੀਆਂ ਵਾ, ਜੋਤ ਵੱਲੋਂ ਡਈ ਆ ਸੋਚਣ।
ਹੂੰ ਕੀ ਆਂਦੀ ਆ ਹੁਣ?
ਕਹਿਣਾ ਕੂਣਾ ਕੀ ਆ ਵਿਚਾਰੀ ਨੇ, ਉਹਦੇ ਪੱਲੇ ਵਿਚਾਰੀ ਦੇ ਕੀ ਰਿਹਾ ਵਾ ਹੁਣ।
ਉਹ ਮੇਰੀ ਗੱਲ ਸੁਣ, ਅਸੀਂ ਤੇ ਕੱਲਾ ਸਮਝਾਉਣਾ ਹੀ ਆ ਨਾ ਹੁਣ, ਹੋਰ ਦੱਸ ਕੀ ਕਰੀਏ ਹੁਣ? ਤੇਰੇ ਸਾਹਮਣੇ ਕਿੰਨਿਆਂ ਨੂੰ ਫੋਨ ਕੀਤਾ ਵਾ, ਸਾਰੇ ਇਹੋ ਗੱਲ ਹੀ ਕਹਿਣ ਡੇ ਵੀ ਉਹਨੇ ਵਿਆਹ ਕਰਾ ਲਿਆ, ਵਿਆਹ ਕਰਾ ਲਿਆ।
ਵਿਆਹ ਤੇ ਕਰਵਾ ਲਿਆ, ਪਰ ਕੋਈ ਸਬੂਤ ਵੀ ਤੇ ਹੋਣਾ ਚਾਹੀਦਾ ਵਾ ਨਾ। ਐਦਾਂ ਕਿੱਦਾਂ ਮੰਨ ਲਈਏ ਵੀ ਵਿਆਹ ਕਰਵਾ ਲਿਆ ਉਹਨੇ ਬਾਹਰ?
ਉਹ ਯਾਰ ਸਬੂਤ ਵੀ ਮਿਲ ਜੂਗਾ। ਉਹ ਨਾ ਪਰਲੇ ਬੰਨਿਓ ਮੁੰਡਾ ਆਇਆ ਵਾ ਇੱਕ, ਉਹਦੀ ਕੰਪਨੀ ਚੋਂ ਹੀ ਆਇਆ ਵਾ।
ਹੁਣ ਆਇਆ ਵਾ?
ਉਹ ਆਹੋ, ਆ ਦੋ ਕੁ ਦਿਨ ਹੀ ਹੋਏ ਮੈਨੂੰ ਪਤਾ ਲੱਗਾ ਵਾ।
ਅੱਛਾ,
ਤੇ ਮੇਰਾ ਇਰਾਦਾ ਵਾ ਵੀ ਡੈਡੀ ਨਾਲ ਗੱਲ ਕਰਾਂ ਤੇ ਉਹਨੂੰ ਕਹਾਂ ਵੀ ਉਹਨੂੰ ਫੋਨ ਕਰਕੇ ਤੇ ਘਰ ਸੱਦ, ਹੋ ਸਕਦਾ ਉਹਨੂੰ ਵੀ ਪਤਾ ਹੋਵੇ।
ਤੇ ਕੋਈ ਗੱਲ ਨਹੀਂ, ਤੁਸੀਂ ਗੱਲ ਕਰਕੇ ਵੇਖ ਲਓ, ਨਹੀਂ ਤੇ ਤੁਸੀਂ ਮੁੰਡੇ ਨੂੰ ਜਾ ਕੇ ਮਿਲ ਲਓ, ਪਿੰਡ ਦਾ ਹੀ ਹੈ ਕਿਹੜਾ ਬਗਾਨਾ ਕੋਈ।
ਉਹ ਯਾਰ ਉਹ ਡੈਡੀ ਦਾ ਵਾਕਬ ਆ ਤੇ ਮੇਰਾ ਹੈ ਨਹੀਂ ਆ, ਆਪੇ ਫੋਨ ਕਰਕੇ ਤੇ ਉਹਨੂੰ ਸੱਦ ਲਊਗਾ।
ਤੇ ਕੋਈ ਗੱਲ ਨਹੀਂ, ਡੈਡੀ ਨਾਲ ਗੱਲ ਕਰ ਲਓ ਤੁਸੀਂ।
ਡੈਡੀ ਹੈ ਕਿੱਥੇ ਆ?
ਡੈਡੀ ਜੀ ਮੈਨੂੰ ਜਾਪਦਾ ਇੱਥੇ ਬਾਹਰੇ ਹੋਣੇ ਆ।
ਚੱਲ ਕੋਈ ਗੱਲ ਨਹੀਂ, ਉਹਨੂੰ ਪੁੱਛ ਕੇ ਵੇਖਣਾ ਵਾ, ਜੇ ਤੇ ਕੋਲ ਨੰਬਰ ਹੈਗਾ ਉਹਨਾਂ ਕੋਲ, ਨਹੀਂ ਤਾਂ ਨੰਬਰ ਲਿਆ ਕੇ ਦਿੰਦਾ ਉਹਨਾਂ ਨੂੰ ਕਿਤੋਂ।
ਆਹੋ, ਕੋਈ ਨਹੀਂ, ਤੁਸੀਂ ਕਰ ਲਓ ਗੱਲ, ਇਹ ਕਿ ਪਤਾ ਤੇ ਲੱਗੂਗਾ ਵੀ ਉੱਥੇ ਉਹਨੇ ਵਿਆਹ ਕਰਵਾਇਆ ਵੀ ਆ, ਚਾਹੇ ਕਿੱਥੇ ਰਹਿੰਦਾ ਕਿੱਥੇ ਨਹੀਂ ਰਹਿੰਦਾ।
ਜੇ ਉਹਨੇ ਵੀ ਆਣ ਕੇ ਕਹਿ ਤਾ ਨਾ ਤੇ ਇਹਨਾਂ ਨੂੰ ਯਕੀਨ ਫੇਰ ਨਹੀਂ ਆਉਣਾ।
ਚਲੋ ਕੋਈ ਨਹੀਂ, ਬਾਕੀ ਇਹਨਾਂ ਦੀ ਮਰਜ਼ੀ ਹੈ, ਯਕੀਨ ਹੋਵੇ ਭਾਵੇਂ ਨਾ ਹੋਏ, ਆਪਣੇ ਵੱਲੋਂ ਤਾਂ ਹੁਣ ਤਸੱਲੀ ਪੂਰੀ ਕਰਨੀ ਹੈ ਨਾ ਆਪਾਂ।
ਚੱਲ ਕੋਈ ਗੱਲ ਨਹੀਂ, ਮੈਂ ਡੈਡੀ ਨਾਲ ਗੱਲ ਕਰਕੇ ਨਾ ਤੇ ਫਿਰ ਵੇਖਣਾ ਵਾ, ਤੇ ਤੂੰ ਉਹਨੂੰ ਚੁੱਪ ਕਰਾ, ਉਹਨੂੰ ਕਹਿ ਰੋਇਆ ਕੋਈ ਹੱਲ ਨਹੀਂਗਾ ਹੋਣਾ ਹੁਣ।
ਜਾਓ ਤੁਸੀਂ ਕਰੋ ਕੋਈ ਗੱਲ, ਮੈਂ ਕੋਈ ਨਹੀਂ ਲਾਉਂਦੀ ਕੋਈ ਨਾ ਕੋਈ ਸਕੀਮ ਤੇ ਫਿਰ ਆਨੇ ਬਹਾਨੇ ਉਹਨੂੰ ਨਾ।
ਓਏ ਆਹੋ, ਨਹੀਂ ਫੋਨ ਚੁੱਕਣ ਡਿਆ ਤਾਂ ਹੁਣ ਅਸੀਂ ਕਰੀਏ।
ਕੀ ਕਰਾਂ ਸੱਚੀ ਮੈਨੂੰ ਤੇ ਆਪ ਨਹੀਂ ਸਮਝ ਆਉਂਦੀ। ਜਾਨੀ ਆ ਭਲਾ ਇਹਦੇ ਵੱਲ, ਭਲਾ ਹੁਣ ਕੀ ਕਰਨ ਦੀ ਆ।
ਡੈਡੀ ਜੀ ਬੈਠੇ ਜੇ?
ਹਾਂਜੀ।
ਉਹ ਗੱਲ ਕਰਨੀ ਸੀ ਮੈਂ ਤੁਹਾਡੇ ਨਾਲ ਇੱਕ।
ਦੱਸੋ।
ਉਹ ਜੋਤ ਤੇ ਇਦਾਂ ਡਈ ਆ ਕਰਨ ਵੀ ਰੋਣੋਂ ਨੀ ਗਾ ਚੁੱਪ ਕਰਦੀ।
ਪੁੱਤ ਰੋਣ ਤੇ ਸੱਚੀ ਡਈ ਆ।
ਉਹ ਡਈ ਤੇ ਹੈਗੀ ਆ ਡੈਡੀ, ਮੈਨੂੰ ਇੱਕ ਗੱਲ ਦਾ ਹੋਰ ਪਤਾ ਲੱਗਾ ਵਾ। ਉਹ ਪਰਲੇ ਬੰਨੇ ਬਲਜੀਤ ਨਹੀਂ ਆ,
ਅੱਛਾ। ਆਹੋ ਆਹੋ।
ਉਹ ਆਇਆ ਵਾ ਬਾਹਰੋਂ ਜੋਬਨ ਦੀ।
ਕਿੱਦਾਂ ਦਾ ਆਇਆ ਉਹ?
ਉਹਨੂੰ ਹੋ ਗਿਆ ਦੋ ਕੁ ਦਿਨ ਆਏ ਨੂੰ, ਮੈਨੂੰ ਵੀ ਅੱਜ ਹੀ ਪਤਾ ਲੱਗਾ ਮੁੰਡੇ ਕੋਲ।
ਅੱਛਾ।
ਉਹ ਜੋਬਨ ਦੀ ਕੰਪਨੀ 'ਚ ਹੀ, ਤੇ ਮੈਂ ਹੋ ਸਕਦਾ ਉਹਨੂੰ ਫੋਨ ਫਾਨ ਕਰੋ ਹਾਂ, ਕਿਤੇ ਪਤਾ ਲੱਗ ਜੇ ਉਹ 'ਚੋਂ ਹੀ।
ਠੀਕ ਆ। ਓਏ ਉਹਦਾ ਡੈਡੀ ਮੇਰਾ ਵਾਕਫ ਆ ਤੇ ਮੈਂ ਕਰਨ ਵਾਲੀ ਨਾਲ ਗੱਲ ਉਹਨਾਂ ਨਾਲ, ਫਿਰ ਕੀ ਕਹਿੰਦੇ ਉਹ?
ਅੱਛਾ। ਉਹਦਾ ਖੂਨ ਕੋਲੋਂ ਚੰਗਾ ਹੀ ਆ ਉਹਨਾਂ ਨਾਲ।
ਮੈਂ ਕਹਿੰਦਾ ਇੱਕ ਘਰ ਵਾਲੀ ਗੱਲ ਵਾ ਕਿ।
ਉਹ ਪਰ ਇਹ ਆ ਨਾ, ਇੱਕ ਗੱਲ ਦਾ ਹੋਰ ਡਰ ਲੱਗਦਾ ਵੀ ਕਿਤੇ ਵਾਈ ਨਾ ਉੱਡ ਜੇ।
ਪੁੱਤ ਚੱਲ ਕੋਈ ਦੱਸੂਗਾ ਤੇ ਸਹੀ।
ਚੱਲ ਇਹ ਆ ਵੀ ਤੁਸੀਂ ਇਹ ਨਾ ਕਿਹੋ ਉਹਨੂੰ, ਉਹਨੂੰ ਕਿਹੋ ਵੀ ਘਰ ਆਣ ਕੇ ਤੇ ਮੇਰੀ ਗੱਲ ਸੁਣ ਜਾ।
ਚੱਲ ਇਹੋ ਗੱਲ ਕਰਦਾ ਉਹਦੇ ਨਾਲ ਮੈਂ।
ਆਹ ਇਹੋ ਗੱਲ ਕਰਦੇ ਹੋ ਸਕਦਾ ਫਿਰ ਦੱਸ ਹੀ ਦੇ ਕੋ ਨਾ ਕੋ।
ਚੱਲ ਮੈਂ ਕਰਦਾ ਉਹਦੇ ਨਾਲ ਗੱਲ।
ਆਹ ਫੋਨ ਕਰਕੇ ਤੇ ਫਿਰ ਵੇਖਿਓ ਭਲਾ।
ਪਰ ਜੇ ਆਪਣਾ ਲਵਲੀ ਆਇਆ ਹੁੰਦਾ ਤਾਂ ਉਹਨੇ ਫੋਨ ਤੇ ਦੱਸਣਾ ਹੈਗਾ ਸੀ ਵੀ ਮੈਂ ਆ ਗਿਆ ਵਾਂ।
ਉਹ ਚਲੋ ਕਈ ਵਾਰੀ ਨਹੀਂ ਵੀ ਚੇਤਾ ਰਹਿੰਦਾ ਬੰਦੇ ਨੂੰ, ਅਜੇ ਦੋ ਦਿਨ ਹੀ ਹੋਏ ਆਏ ਨੂੰ ਉਹਨੂੰ।
ਅੱਛਾ ਅੱਛਾ।
ਆਹੋ।
ਚੱਲ ਠੀਕ, ਮੈਂ ਕਰਦਾ ਗੱਲ। ਹੈਲੋ।
ਮੰਮੀ ਜੀ ਬੈਠੇ ਆ?
ਆਹ ਪੁੱਤ ਬੈਠੀ ਆ, ਬਹਿਣਾ ਬੁਣਾ ਕੀ ਆ, ਸੋਚੀ ਪਈ ਆ ਮੈਂ ਵੀ, ਪਤਾ ਕੁਛ ਨਹੀਂ ਲੱਗਣ ਡਿਆ ਤੇ ਇਹਦਾ ਕੀ ਹੱਲ ਨਿਕਲੂਗਾ ਹੁਣ।
ਹੂੰ। ਚਲੋ ਕੀ ਕਰ ਸਕਦੇ ਆ ਮੰਮੀ ਹੁਣ, ਹਾਊ ਸਾਡੇ ਕਰਮਾਂ ਦੇ ਵਿੱਚ ਇੰਨਾ ਕੁ ਸਤਾ।
ਹਾਏ ਥੋੜਾ ਸਤਾਵ ਆਏ। ਚਲੋ ਉਹ ਤੇ ਜਿਹੜਾ ਹੈ ਹੈ ਹੀ ਆ, ਜਿਹੜੀ ਉਹ ਘਰ ਬੈਠੀ ਰੋਂਦੀ ਰਹਿੰਦੀ ਆ, ਉਹਨੂੰ ਮੈਂ ਕੀ ਕਵਾਂ, ਕੀ ਹੌਸਲਾ ਦੇਵਾਂ?
ਮੰਮੀ ਜੀ ਉਹਦੇ ਲਾਗੋਂ ਹੀ ਆਈ ਆ, ਚੁੱਪ ਹੀ ਨਹੀਂ ਕਰਦੀ ਰੋਣੋਂ, ਬਸ ਰੋਈ ਜਾਂਦੀ ਰੋਈ ਜਾਂਦੀ ਆ। ਬਥੇਰਾ ਹੋਰ ਪਾਸੇ ਧਿਆਨ ਲਾਉਂਦੀ ਆ ਵੀ ਚੱਲ ਆਪਣੇ ਮੰਮੀ ਡੈਡੀ ਨੂੰ ਫੋਨ ਕਰ ਲਾ, ਬਾਹਰ ਭਰਾ ਨੂੰ ਫੋਨ ਕਰ ਲਾ, ਉਹਦੇ ਨਾਲ ਗੱਲਬਾਤ ਕਰ ਲਾ, ਆਪੇ ਮਨ ਹੋਰ ਹੋ ਜੇ। ਇੰਨਾ ਕੁ ਧਿਆਨ ਹੀ ਨਹੀਂ ਦਿੰਦੀ, ਬਸ ਇੱਕੋ ਹੀ ਗੱਲ ਕਰੀ ਜਾਂਦੀ, ਉਹਦਾ ਫੋਨ ਨਹੀਂ ਆਉਣ ਡਿਆ, ਉਹ ਕਿੱਥੇ ਆ। ਹੁਣ ਦੱਸੋ ਕੀ ਕਰ ਸਕਦੇ ਆ?
ਰੁਪਿੰਦਰ ਆਪਣੀ ਜਗ੍ਹਾ ਤੇ ਉਹ ਵੀ ਠੀਕ ਵਾ, ਜਿੱਦਾਂ ਉਹਨੂੰ ਉਹਨੇ ਮੂੰਹੋਂ ਕਹਿ ਤਾ ਵੀ ਉਹਨੇ ਵਿਆਹ ਕਰਵਾ ਲਿਆ ਵਾ, ਤੇ ਅਜੇ ਇਹਨਾਂ ਦੇ ਵਿਆਹ ਨੂੰ ਟਾਈਮ ਕਿਹੜਾ ਹੋਇਆ ਵਾ।
ਮੰਮੀ ਜੀ ਹੈ।
ਸੌ ਰੀਝਾਂ ਚਾਅ ਮਨ ਦੇ ਵਿੱਚ ਹੁੰਦੇ ਆ, ਤੇ ਜਦੋਂ ਯਕਦਮ ਇਦਾਂ ਦੀ ਗੱਲ ਸੁਣੀਏ ਤੇ ਕਿੱਦਾਂ ਝਟਕਾ ਲੱਗਦਾ ਵਾ।
ਹਾਂਜੀ। ਨਹੀਂ ਗੱਲ ਤੇ ਮੰਮੀ ਜੀ ਤੁਹਾਡੀ ਵੀ ਠੀਕ ਵਾ, ਮੈਂ ਵੀ ਮੰਨਦੀ ਇਹ ਗੱਲ ਵੀ ਉਹ ਵੀ ਆਪਣੀ ਥਾਂ ਜਗ੍ਹਾ ਠੀਕ ਵਾ ਉਹ ਵੀ, ਪਰ ਹੁਣ ਕੀ ਕਰੀਏ?
ਮੈਨੂੰ ਤੇ ਆਪ ਕੋਈ ਸਮਝ ਨਹੀਂ ਆਉਂਦੀ ਵੀ ਕੀ ਬਣਨਾ ਵਾ। ਲਾਗੇ ਛਾਗੇ ਹੋਵੇ ਤੇਰੇ ਪਿਓ ਨੂੰ ਘੱਲਾਂ ਵੀ ਜਾਓ ਪਤਾ ਕਰਕੇ ਆਓ ਕੀ ਗੱਲ ਵਾ, ਕਿਉਂ ਫੋਨ ਨਹੀਂ ਚੁੱਕਦਾ। ਹੁਣ ਪਰਦੇਸਾਂ ਦੀ ਤਾਂ ਗੱਲ ਵਾ, ਕੌਣ ਜਾਵੇ ਤੇ ਕੌਣ ਪਤਾ ਕਰਕੇ ਆਵੇ।
ਉਹੋ ਹੀ ਨਾ। ਮੰਮੀ ਜੀ ਇਹਨਾਂ ਨੇ ਵੀ ਨਾ ਸਵੇਰੇ ਮੇਰੇ ਨਾਲ ਗੱਲ ਕੀਤੀ ਸੀ, ਖਰੇ ਆਖਣ ਦੇ ਸੀ ਕਿ ਪਿੰਡੋਂ ਨਾ ਜਿਹੜਾ ਮੁੰਡਾ ਨੀ ਪਰਲੇ ਪਾਸਿਓਂ, ਜਿਹੜਾ ਜੋਬਨ ਨਾਲ ਬਾਹਰ ਕੰਮ ਕਰਦਾ ਰਿਹਾ ਸੀ।
ਅੱਛਾ। ਅੱਛਾ ਹੈਗਾ ਵਾ, ਹਾਂ।
ਆਹੋ, ਆਖਣ ਦੇ ਸੀ ਕਿ ਉਹ ਆਇਆ ਵਾ, ਦੋ ਤਿੰਨ ਦਿਨ ਹੋ ਗਏ ਆ।
ਅੱਛਾ।
ਤੇ ਖਰੇ ਡੈਡੀ ਜੀ ਦੀ ਵਾਹ ਵਾਕਬੀ ਉਹਨਾਂ ਦੇ ਨਾਲ।
ਆਹ ਡੈਡੀ ਦਾ ਆਉਣ ਜਾਣ ਹੈਗਾ ਵਾ ਉਹਦੇ ਡੈਡੀ ਦੇ ਨਾਲ ਵਾ ਵਾ।
ਹਾਂਜੀ ਹਾਂਜੀ, ਉਹ ਤਾਂ ਕਰਕੇ ਆਖਣ ਦੇ ਸੀ ਵੀ ਨਹੀਂ ਤੇ ਉਹਨਾਂ ਨਾਲ ਗੱਲ ਨਾ ਕਰਕੇ ਵੇਖੀਏ।
ਹੂੰ।
ਚੱਲ ਗੱਲ ਤੇ ਕਰਨੀ ਬਣਦੀ ਆ, ਕੁਝ ਨਾ ਕੁਝ ਦੱਸੂਗਾ ਹੀ। ਉੱਥੋਂ ਆਇਆ ਵਾ, ਕਿਤੇ ਮਿਲਿਆ ਹੀ ਹੋਊਗਾ ਇਹਨੂੰ।
ਉਹੀ ਜਦੋਂ ਇਕੱਠੇ ਕੰਮ ਕਰਦੇ ਰਹੇ ਆ ਲਾਗੇ ਤੇ ਪਤਾ ਤਾਂ ਲੱਗਦਾ ਹੀ ਆ ਵੀ ਚਾਹੇ ਹੁਣ ਉੱਥੇ ਹੈਗਾ ਵੀ ਆ ਜੋਬਨਵੀਰ ਕਿ ਨਹੀਂ ਹੈਗਾ, ਸਾਰੀ ਗੱਲਬਾਤ ਦੱਸੂਗਾ ਹੀ।
ਤੇ ਪਰਸੋਂ ਦਾ ਆਇਆ ਵਾ?
ਪਰਸੋਂ ਚੌਥ ਦਾ ਖਰੇ ਆਖਣ ਦੇ ਕੀ ਆਇਆ ਆ।
ਤੇ ਤੂੰ ਲਵਲੀ ਨੂੰ ਕਹਿਣਾ ਵੀ ਡੈਡੀ ਨਾਲ ਗੱਲ ਕਰਨ।
ਮੈਂ ਕਿਹਾ ਵਾ ਮੰਮੀ ਜੀ ਹੁਣ ਖਰੇ ਗਏ ਆ ਡੈਡੀ ਜੀ ਵੱਲ, ਤੇ ਹੁਣ ਪਤਾ ਨਹੀਂ ਵੀ ਕੀ ਸਲਾਹ ਕਰਦੇ ਆ ਤੇ ਕੀ ਨਹੀਂ।
ਚੱਲ ਸਲਾਹ ਕਾਹਦੀ ਕਰਨੀ ਆ, ਜਾਂ ਤੇ ਇਹ ਫੋਨ ਕਰਕੇ ਉਹਨੂੰ ਇੱਥੇ ਸੱਦ ਲੈਣ, ਤੇ ਜੇ ਨਹੀਂ ਤਾਂ ਉਹਦੇ ਘਰ ਚਲ ਜਾਣ।
ਹਾਂਜੀ। ਨਹੀਂ ਨਹੀਂ ਅੰਮੀ ਜੀ, ਘਰ ਚਲ ਜਾਣਾ, ਆਪਣਾ ਕੰਮ ਆ ਦੱਸ, ਉੱਥੇ ਕਿਹੜਾ ਵੀ ਕੋਈ ਹੋਰ ਕੁਛ ਪੁੱਛਣਾ ਵਾ। ਇਹੋ ਪੁੱਛਣਾ ਮੁੰਡੇ ਵੱਲੋਂ ਰਾਜੀ ਬਾਜੀ ਪੁੱਛਣਗੇ ਵੀ ਕਿੱਦਾਂ ਠੀਕ ਠਾਕ ਵਧੀਆ, ਭਲਾ ਕੀ ਦੱਸਦਾ ਵਾ।
ਚੱਲ ਇਹ ਆ ਵੀ ਉਹਦੇ ਕੋਲ ਹੀ ਕੁਝ ਪਤਾ ਲੱਗ ਜੇ ਸਹੀ ਵੀ ਠੀਕ ਠਾਕ ਵਾ ਨਾ, ਕਿੱਥੇ ਆ, ਕੰਮ ਤੇ ਜਾਂਦਾ ਵਾ।
ਹਾਂਜੀ। ਚੱਲ ਇਹ ਆ ਕਿ ਪਹਿਲਾਂ ਇਹ ਵਾਲੀ ਗੱਲ ਨਾ ਕਰਨ ਵੀ ਚਾਹੇ ਵਿਆਹ ਕਰਾ ਲਿਆ ਚਾਹੇ ਕਿੱਦਾਂ ਵਾ, ਉਹਦੇ ਮੂੰਹੋਂ ਸੁਣਨ ਪਹਿਲਾਂ।
ਆਹ ਵੀ ਠੀਕ ਆ, ਜੋ ਬੰਦੇ ਨੂੰ ਮਿਲਿਆ ਵਾ ਤੇ ਜੇ ਮਿਲਿਆ ਤਾਂ ਕੋਈ ਚੀਜ਼ ਹੀ ਖਿਲਾ ਦਿੰਦਾ।
ਹਾਂਜੀ। ਹਾਂਜੀ, ਇਦਾਂ ਕਰਕੇ
ਏਦਾਂ ਕਰਕੇ ਗੱਲ ਕਰਨ। ਹੁਣ ਸਿੱਧਾ ਵੀ ਅਗਲੇ ਨੂੰ ਕੀ ਕਹਿ ਦੇਣਾ ਹੁੰਦਾ ਵਾ ਵੀ ਉਹਨੇ ਵਿਆਹ ਕਰਵਾ ਲਿਆ ਵਾ। ਉਹਨੂੰ ਕੀ ਪਤਾ ਪਤਾ ਕਿ ਨਹੀਂ ਪਤਾ, ਅਸੀਂ ਆਪਣੇ ਮੂੰਹੋਂ ਦੱਸਣਾ ਉਹਨੂੰ।
ਉਹੋ ਹੀ ਨਾ। ਹਾਂਜੀ ਹਾਂਜੀ, ਨਹੀਂ ਉੱਦਾਂ ਗਏ ਡੈਡੀ ਜੀ ਵੱਲ ਤੇ ਕੋਈ ਨਹੀਂ ਫਿਰ ਕਰਦੇ ਆ ਗੱਲ ਤੇ ਫਿਰ ਕੋਈ ਨੀ ਲੱਗ ਜਾਂਦਾ ਪਤਾ।
ਚੱਲ ਮੈਂ ਤਾਂ ਨਹੀਂ ਪਤਾ ਲੱਗ ਹੀ ਜਾਵੇ।
ਹਾਂਜੀ।
ਚੱਲ ਹਾਂ ਮੈਂ ਵੇਖਾਂ ਤੇਰੇ ਡੈਡੀ ਵੱਲ ਭਲਾ।
ਚਲ ਆਜੋ ਫਿਰ ਆਜੋ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ। ਹੋਰ ਬਲਜੀਤ ਸਿੰਘ ਜੀ, ਕੀ ਹਾਲ ਚਾਲ ਨੇ?
ਠੀਕ ਠਾਕ ਜੀ।
ਬਸ ਵਧੀਆ ਵਧੀਆ, ਕਿਰਪਾ ਮਾਲਕ ਦੀ।
ਹੋਰ ਸੁਣਾਓ, ਪਰਿਵਾਰ ਦਾ ਕੀ ਹਾਲ ਹੈ? ਕਿੱਦਾਂ ਯਾਦ ਕੀਤਾ ਅੱਜ?
ਯਾਰ ਮੈਨੂੰ ਤੇ ਲਵਲੀ ਨੇ ਦੱਸਿਆ ਵੀ ਬਲਜੀਤ ਆਇਆ।
ਅੱਛਾ,
ਮੈਂ ਕਿਹਾ ਉਹ ਤੇ ਆਪਣੇ ਬੜੇ ਸੱਜਣ ਵਾ। ਤੇ ਮੈਂ
ਮੈਂ ਜੀ ਪਰਸੋਂ ਹੀ ਆਇਆ, ਮੈਨੂੰ ਦੇ- ਦੋ ਹੀ ਦਿਨ ਹੋਏ ਨੇ।
ਅੱਛਾ ਅੱਛਾ।
ਤੇ ਉਦੋਂ ਦਾ ਆਣ ਕੇ ਕਣਕ ਵੱਢਣ ਦੇ ਮੰਡੀ ਬੈਠਾ ਆ ਵੇਖੋ ਹੁਣ।
ਮੈਂ ਅੱਗੇ ਵੇਖਣ ਡਿਆ ਵੀ ਬਾਹਰ ਵਾਲਾ ਕੋਈ ਕੰਮ ਨਹੀਂ ਲੱਗਣ ਡਿਆ ਵੀ ਬਾਹਰੋਂ ਆਏ ਜੇ।
ਤੇ ਮੈਂ ਮੰਡੀੋਂ ਜਦੋਂ ਆਇਆ, ਮੈਨੂੰ ਸੁਨਾਹ ਮਿਲਿਆ, ਤੁਹਾਡਾ ਫੋਨ ਗਿਆ ਘਰੇ। ਮੈਂ ਕਿਹਾ ਮੈਂ ਪਹਿਲਾਂ ਮਿਲ ਕੇ ਆਣ ਕੇ ਤੇ ਫੇਰ ਹੀ ਹੁਣ ਘਰ ਆਉਣਾ, ਪਹਿਲਾਂ ਭਾਜੀ ਦੀ ਗੱਲ ਸੁਣ ਕੇ ਆਵਾਂ ਕੀ ਕੰਮ ਪੈ ਗਿਆ ਉਹਨਾਂ ਨੂੰ।
ਅੱਛਾ ਅੱਛਾ। ਉਹ ਕੰਮ ਕੀ ਪੈਣਾ ਵਾ, ਮੈਂ ਨਾ ਜੋਬਨ ਬਾਰੇ ਪੁੱਛਣਾ ਸੀ। ਜੋਬਨ ਵੀ ਉੱਥੇ ਮਿਲਦਾ ਮੁਲਦਾ ਹੁੰਦਾ ਸੀ ਤੁਹਾਨੂੰ ਕਿ ਨਹੀਂ?
ਮਿਲਦਾ ਰਿਹਾ।
ਅੱਛਾ। ਅਸੀਂ ਯਾਰ ਉਹਨੂੰ ਨਾ ਫੋਨ ਕਰਦੇ ਰਹੇ ਆ ਤੇ ਸਾਡਾ ਫੋਨ ਨਹੀਂ ਸੀ ਚੁੱਕਦਾ।
ਤੁਹਾਨੂੰ ਪਤਾ ਨਹੀਂ ਭਾਜੀ, ਪਤਾ ਕਿ ਨਹੀਂ ਪਤਾ, ਪਰ ਉੱਥੇ ਬੜਾ ਰੌਲਾ ਜੇ ਜੋ ਬੰਦਾ ਹੁਣ ਬਾਹਰ।
ਕਿਹੜੀ ਗੱਲ ਦਾ?
ਉੱਥੇ ਉਹਨੇ ਜਾ ਕੇ ਫੇਰ ਵਿਆਹ ਕਰਾ ਲਿਆ, ਤੁਹਾਨੂੰ ਨਹੀਂ ਪਤਾ?
ਕਿੱਦਾਂ ਦੀਆਂ ਬਲਜੀਤ ਸਿੰਘ ਤੂੰ ਗੱਲਾਂ ਕਰਨ ਡਿਆ ਯਾਰ?
ਵਿਆਹ ਕਰਾਉਣ ਵਾਸਤੇ ਪਹਿਲਾਂ ਉਹਨੇ ਛੁੱਟੀ ਲਈ, ਇੱਥੇ ਆਇਆ, ਇੱਥੋਂ ਵਿਆਹ ਕਰਾ ਕੇ ਮੁੜ ਕੇ ਜਾ ਕੇ ਉਹਨੇ ਉੱਥੇ ਜਾ ਕੇ ਦੁਬਾਰਾ ਫੇਰ ਵਿਆਹ ਕਰਾ ਲਿਆ। ਤੇ ਨਾਲੇ ਉਹ ਮੇਰੇ ਲਾਗੋਂ ਵੀ ਉਹ ਕੰਮ ਵੀ ਆਪਣਾ ਬਦਲ ਗਿਆ। ਉਹ ਮੇਰੇ ਤੋਂ ਹੁਣ ਥੋੜਾ ਦੂਰ ਹੋ ਗਿਆ ਕਿ ਮੇਰੇ ਪਿੰਡ ਹੁਣ ਪਤਾ ਨਾ ਲੱਗ ਜੇ, ਪਰ ਮੈਨੂੰ ਪਤਾ ਲੱਗ ਗਿਆ ਵੀ ਉਹਨੇ ਵਿਆਹ ਕਰਾ ਲਿਆ ਜੀ ਉੱਥੇ ਫੇਰ।
ਬਲਜੀਤ ਸਿੰਘ, ਅਸੀਂ ਇਸੇ ਗੱਲ ਤੋਂ ਡਰਦੇ ਸੀ ਤੇ ਉਹਨੇ ਉਹ ਮੁੰਡੇ ਨੇ ਕੰਮ ਕੀਤਾ ਸੀ ਸਾਡੇ ਨਾਲ। ਅਸੀਂ ਮੈਂ ਕਹਿੰਦਾ ਉਹਦੀ ਮਾਂ ਵਾ ਤੇ ਉਹ ਵੱਖਰੀ ਡਈ ਆ ਤੇ ਘਰ ਵਾਲੀ ਵੱਖਰੀ ਡਈ ਆ ਰੋਣ ਵੀ ਇਹਨੇ।
ਮਾੜੀ ਕੀਤੀ ਵੇ। ਹੁਣ ਮੇਰਾ ਨਾਂ ਮੇਰਾ ਨਾਂ ਨਾ ਦੱਸਿਓ ਵੀ ਉਹਨੇ ਦੱਸਿਆ ਘਰ ਆਣ ਕੇ, ਸੌ ਪੜਦੇ ਹੁੰਦੇ ਨੇ ਬੰਦੇ ਦੇ ਆਪੋ ਆਪਣੇ। ਤੇ ਤੁਹਾਨੂੰ ਮੈਂ ਦੱਸ ਦਿੱਤਾ ਗੱਲ ਸੱਚ ਜੀ, ਉਹਨੇ ਉੱਥੇ ਵਿਆਹ ਕਰਾ ਲਿਆ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਮੇਰੀ ਗੱਲ ਸੁਣੋ, ਜੋ ਬੰਦਾ ਕੋਈ ਪਤਾ ਲੱਗਾ ਵਾ?
ਰਮਨ, ਪਤਾ ਕੀ ਲੱਗਣਾ ਵਾ, ਬਲਜੀਤ ਦੱਸਣ ਡਿਆ ਵੀ ਉਹਨੇ ਦੂਜਾ ਵਿਆਹ ਕਰਾ ਲਿਆ ਉੱਥੇ।
ਹੈਂ?
ਤੁਹਾਨੂੰ ਨਹੀਂ ਪਤਾ ਲੱਗਾ ਘਰੇ?
ਹਾਏ ਰੱਬਾ।
ਉਹ ਮੰਮੀ ਹੌਸਲਾ ਕਰੋ, ਏਦਾਂ ਕੀਤਾ ਕੋਈ ਫਾਇਦਾ ਹੈਗਾ ਵਾ?
ਚਲੋ ਚੰਗਾ ਭਾਜੀ, ਫਿਰ ਮੈਂ ਹੁਣ ਚੱਲਦਾ।
ਚੰਗਾ ਜੀ।
ਓਕੇ, ਸਤਿ ਸ਼੍ਰੀ ਅਕਾਲ।
ਉਹ ਇੱਧਰ ਆ, ਮੇਰੀ ਗੱਲ ਸੁਣ ਯਾਰ।
ਕੀ ਕੰਮ ਪੈ ਗਿਆ?
ਕੰਮ ਕੀ ਪੈਣਾ ਵਾ, ਜਿਹੜੀ ਜ਼ਬਾਨ ਕੀਤੀ ਉਹ ਤੇ ਤੈਨੂੰ ਦਵਾਂ ਪੈਸੇ, ਤੇ ਹੁਣ ਜਿਹੜੇ ਬਿਆਨ ਅੰਦਰ ਹੀ ਨਾ ਉਹੋ ਹੀ ਰਹਿਣ, ਜੇ ਕੋਈ ਪੁੱਛੂਗਾ ਵੀ ਤੇ ਉਹੋ ਹੀ ਗੱਲਾਂ ਕਹਿਣੀਆਂ ਵਾ।
ਉਹ ਹੀ ਰਹਿਣਗੇ। ਸੇਵਾ ਪਾਣੀ ਕਰਦਾ ਰਹੋ, ਬਿਆਨ ਇਹੋ ਰਹਿਣਗੇ।
ਬਸ ਠੀਕ ਆ, ਆਹੋ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਹੁਣ ਕੀ ਕਰਾਂਗੇ, ਕੁੜੀ ਨੂੰ ਵੀ ਕੀ ਹੌਸਲਾ ਦਊਂਗੀ। ਇੱਕ ਮੈਨੂੰ ਲੱਗਦਾ ਵਾ ਇਹ ਸਾਰੀ ਗੱਲ ਜੋਤ ਕਰਕੇ ਤੇ ਨਹੀਂ ਹੋਈ, ਇਹ ਗੁੱਸੇ ਵੀ ਹੋਏ ਸੀਗੇ ਉਦੋਂ, ਇਹਦਾ ਕਰਕੇ ਨਾ ਉਹਨੇ ਇਹ ਕਦਮ ਚੁੱਕ ਲਿਆ ਹੋਵੇ।
ਹੌਸਲਾ। ਨਹੀਂ ਨਹੀਂ ਰਮਨ, ਇਹਦੇ ਕਰਕੇ ਕਦਮ ਨਹੀਂ ਉਹਨੇ ਚੁੱਕਿਆ।
ਹਾਏ, ਏਡਾ ਵੱਡਾ ਉਹਨੇ ਕੰਮ ਕਰਤਾ, ਦੱਸਦਾ ਤੇ ਸਹੀ। ਜੇ ਉੱਥੇ ਕੋਈ ਹੈਗੀ ਸੀਗੀ, ਇੱਥੇ ਵਿਆਹ ਨਾ ਕਰਵਾਉਂਦਾ, ਚੱਲ ਉੱਥੇ ਕਰਵਾ ਲੈਂਦਾ, ਅਸੀਂ ਕੀ ਕਹਿਣਾ ਸੀਗਾ।
ਰਮਨ, ਤੇਰੇ ਹੁੰਦਿਆਂ ਸਾਰੇ ਉਹਨੂੰ ਕਿੰਨੀ ਵਾਰੀ ਬਿਠਾਲ ਕੇ ਪੁੱਛਿਆ। ਜਿੱਦਣ ਅਸੀਂ ਵੇਖਣ ਗਏ ਉਦਣ ਵੀ ਪੁੱਛਿਆ ਵੀ ਤੇਰੇ ਪਸੰਦ ਵਾ, ਕਹਿੰਦਾ ਮੇਰੇ ਪਸੰਦ ਵਾ। ਜਾਂ ਤਾਂ ਅਸੀਂ ਕੋਈ ਧੱਕੇ ਨਾਲ ਕੰਮ ਕੀਤਾ ਹੋਏ ਤੇ ਫੇਰ ਵਾ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਕੀ ਬਣੂਗਾ ਹੁਣ ਜੇ ਉੱਥੋਂ ਨਾ ਆਇਆ, ਇਸ ਕੁੜੀ ਨੂੰ ਅਸੀਂ ਕੀ ਕਰਾਂਗੇ?
ਰਮਨ, ਹੁਣ ਅੱਧ ਦੀ ਮਾਲਕ ਬਣ ਗਈ ਆ ਉਹ।
ਮਾਲਕ ਤੇ ਬਣ ਗਈ ਆ ਉਹ ਤੇ, ਚੱਲ ਜਿਹੜਾ ਉਹਦਾ ਹਿੱਸਾ ਵਾ ਉਹਨੂੰ ਦੇਣਾ ਹੀ ਆ, ਕੋਈ ਗੱਲ ਨਹੀਂ ਗੀ ਇਹੋ ਜੀ। ਪਰ ਇਹ ਆ ਵੀ ਅਸੀਂ ਨਜ਼ਰਾਂ ਉਹਦੇ ਮਾਂ ਪਿਓ ਨਾਲ ਕਿੱਦਾਂ ਮਿਲਾਵਾਂਗੇ? ਕਹਿਣਾ ਵੀ ਇਹਨਾਂ ਨੇ ਝੂਠ ਬੋਲਿਆ, ਇਹਨਾਂ ਨੂੰ ਪਤਾ ਹੋਣਾ ਵਾ ਸਾਰੀ ਗੱਲਬਾਤ ਦਾ।
ਰਮਨ, ਅਸੀਂ ਝੂਠ ਕਾਹਦਾ ਬੋਲਿਆ, ਸਾਨੂੰ ਪਤਾ ਹੀ ਨਹੀਂ ਵੀ ਇਹਨੇ ਇਹ ਕੰਮ ਕਰ ਲੈਣਾ ਮੁੰਡੇ ਸਾਡੇ ਨੇ।
ਉਹ ਤੇ ਸਾਨੂੰ ਪਤਾ ਵਾ ਨਾ ਵੀ ਸਾਨੂੰ ਨਹੀਂ ਪਤਾ, ਪਰ ਉਹਦੇ ਮਾਂ ਪਿਓ ਨੇ ਇਹ ਗੱਲ ਥੋੜਾ ਕਹਿਣੀ ਵੀ ਤੁਹਾਨੂੰ ਨਹੀਂ ਪਤਾ। ਉਹਨਾਂ ਕਹਿਣਾ ਤੁਹਾਨੂੰ ਸਾਰੀ ਗੱਲ ਦਾ ਪਤਾ ਸੀ, ਤੁਸੀਂ ਜਾਣ ਬੁੱਝ ਕੇ ਸਾਡੀ ਕੁੜੀ ਦੀ ਜ਼ਿੰਦਗੀ ਖਰਾਬ ਕੀਤੀ ਆ।
ਰਮਨ, ਮੈਂ ਨਾ ਲਵਲੀ ਦੀਆਂ ਗੱਲਾਂ ਤੇ ਯਕੀਨ ਨਹੀਂ ਕਰਦਾ, ਆਹ ਤੇ ਹੁਣ ਆਹ ਬਲਜੀਤ ਨੇ ਆਣ ਕੇ ਦੱਸਿਆ ਤੇ ਮੈਨੂੰ ਯਕੀਨ ਹੋ ਗਿਆ ਵਾ, ਕਿਉਂਕਿ ਇਹ ਰਹਿੰਦਾ ਉਹਦੇ ਲਾਗੇ ਹੀ ਨਾ।
ਤੇ ਹੁਣ ਭਾਵੇਂ ਉਹ ਇੱਥੇ ਆਵੇ ਹੀ ਨਾ, ਕੀ ਕਰਾਂਗੇ ਫਿਰ? ਹੈਂ?
ਮੈਨੂੰ ਤੇ ਆਪ ਨਹੀਂ ਸਮਝ ਆਉਣ ਡਈ ਵੀ ਕੀ ਬਣੂਗਾ ਸਾਡੇ ਘਰ ਦਾ।
ਲਵਲੀ ਨੇ ਤਾਂ ਮੁੰਡੇ ਨੂੰ ਲਿਆ ਕੇ ਤੇ ਸੱਚ ਹੀ ਸੁਣਾਤਾ ਵਾ। ਅੱਗੇ ਤਾਂ ਚੱਲ ਇਹ ਹੀ ਵੀ ਜਿੰਨੇ ਕਿਸੇ ਨੇ ਫੋਨ ਕੀਤਾ ਹੋ ਸਕਦਾ ਝੂਠ ਬੋਲਦਾ ਹੋਵੇ, ਹੁਣ ਪਿੰਡ ਦਾ ਮੁੰਡਾ ਵਾ, ਇਹਨੇ ਥੋੜਾ ਝੂਠ ਬੋਲਣਾ ਸੀਗਾ, ਇਹਨੇ ਤਾਂ ਸਾਰੀ ਸੱਚਾਈ ਦੱਸਣੀ ਸੀ ਵੀ ਕੱਲ ਨੂੰ ਮੰਨ ਲਾ ਮੈਂ ਝੂਠ ਬੋਲਤਾ ਅੱਜ, ਇਹਨਾਂ ਨੂੰ ਪਤਾ ਲੱਗਾ ਤੇ ਫਿਰ ਇਹ ਕੀ ਕਹਿਣਗੇ। ਪਰ ਮੈਨੂੰ ਕੋਈ ਸਮਝ ਨਹੀਂ ਜੇ ਲੱਗਣ ਡਈ, ਮੈਨੂੰ ਤਾਂ ਹੋਰ ਤਰ੍ਹਾਂ ਹੋਈ ਜਾਣ ਡਿਆ ਵਾ, ਕੀ ਭਾਣਾ ਵਾਪਰ ਗਿਆ ਵਾ।
ਉਹ ਚੱਲ ਰਮਨ, ਤੂੰ ਇੱਦਾਂ ਨਾ ਕਰ, ਕੋਈ ਗੱਲ ਨਹੀਂ, ਮੈਂ ਫੇਰ ਵੀ ਕਿਸੇ ਮੁੰਡੇ ਕੋਲ ਪਤਾ ਕਰ ਲੈਣਾ ਵਾ।
ਹਾਏ, ਹੁਣ ਕਿਹੜੇ ਮੁੰਡੇ ਕੋ ਪਤਾ ਕਰਨਾ ਵਾ? ਉਧਰ ਫੋਨ ਤੇ ਵੀ ਮੁੰਡੇ ਨੇ ਦੱਸਤਾ ਵੀ ਵਿਆਹ ਕਰਵਾਇਆ, ਘਰ ਬਹਿ ਕੇ ਤੁਹਾਡੇ ਲਾਗੇ ਬਹਿ ਕੇ ਹੁਣ ਦੱਸ ਗਿਆ ਵਾ। ਹੁਣ ਕਿੱਥੋਂ ਪਤਾ ਕਰਨ ਵਾਲਾ ਬਾਕੀ ਰਹਿ ਗਿਆ ਵਾ? ਹੁਣ ਤੁਸੀਂ ਇਹ ਸੱਚ ਹੀ ਮੰਨੋ ਵੀ ਉਹਨੇ ਵਿਆਹ ਕਰਵਾ ਲਿਆ ਵਾ, ਅਸੀਂ ਕੁਝ ਨਹੀਂ ਕਰ ਸਕਦੇ ਹੁਣ।
ਹੁਣ ਹੱਲ ਵੀ ਕੋਈ ਨਹੀਂ ਆ ਰਮਨ, ਨਾ ਉਹ ਸਾਡਾ ਫੋਨ ਚੁੱਕਦਾ ਵਾ।
ਇਹਨੂੰ ਕਹੋ ਤੁਸੀਂ ਵੀ ਜਦੋਂ ਜਾਣਾ ਵਾ ਨਾ, ਜਾ ਕੇ ਸਾਡੀ ਗੱਲ ਤੇ ਇੱਕ ਵਾਰ ਕਰਵਾ ਦੇ ਉਹਦੇ ਨਾਲ। ਸਾਡਾ ਤਾਂ ਫੋਨ ਨਹੀਂ ਚੁੱਕਦਾ, ਫੋਨ ਬੰਦ ਆਉਣ ਡਿਆ ਵਾ ਉਹਦਾ।
ਇਦਾਂ ਹੀ ਕਰਦਾ ਵਾਂ, ਇਹਨੂੰ ਕਹਿਣਾ ਵਾ ਵੀ ਜਦੋਂ ਜਾਏਗਾ ਨਾ ਮਹੀਨੇ ਨੂੰ ਜਾਂ ਦਸਾਂ ਦਿਨਾਂ ਨੂੰ, ਜਦੋਂ ਵੀ ਕਿਤੇ ਜਾਏਗਾ ਤੇ ਜਾ ਕੇ ਤੇ ਸਾਡੀ ਇੱਕ ਵਾਰੀ ਜੋਬਨ ਨਾਲ ਗੱਲ ਕਰਾ ਦੀ ਮੇਰਾ ਪੁੱਤ।
ਆਹੋ। ਚੱਲ ਠੀਕ ਆ, ਮੈਂ ਵੀ ਪਾਣੀ ਘੁੱਟ ਪੀਵਾਂ, ਮੈਨੂੰ ਤਾਂ ਘਬਰਾਹਟ ਹੋਣ ਡਈ ਸੁਣ ਕੇ।
ਮੈਨੂੰ ਤੇ ਆਪ ਨਹੀਂ ਸਮਝ ਆਉਣ ਡਈ ਕਿ ਸਾਡੇ ਘਰ ਦਾ ਹੁਣ ਕੀ ਬਣੂਗਾ।
ਸਤਿ ਸ਼੍ਰੀ ਅਕਾਲ ਸੰਦੀਪ, ਹੋਰ ਠੀਕ ਠਾਕ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਆ ਜਾਓ। ਵਧੀਆ ਬਸ। ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਠੀਕ ਠਾਕ ਸਾਰੇ। ਹੋਰ ਮੰਮੀ ਡੈਡੀ ਹੁਣ ਠੀਕ ਠਾਕ?
ਅੱਛਾ, ਹਾਂਜੀ ਵਧੀਆ, ਸਭ ਠੀਕ ਠਾਕ ਆ।
ਜੋਤ?
ਜੋਤ ਨਾ ਐਵੇਂ ਕੁਛ ਠੀਕ ਜੀ ਨਹੀਂ ਹੈਗੀ।
ਕੀ ਗੱਲ ਹੋਈ?
ਹੋਣਾ ਹਣਾ ਕੀ ਆ ਸੰਦੀਪ, ਜੋਬਨਵੀਰ ਦਾ ਫੋਨ ਨਹੀਂ ਆਉਂਦਿਆ ਬਾਹਰੋਂ।
ਕਿਉਂ?
ਪਤਾ ਨਹੀਂ ਪੰਜ ਛੇ ਦਿਨ ਹੋ ਗਏ ਆ, ਨਾ ਤੇ ਫੋਨ ਲੱਗਦਾ ਹੀ ਆ, ਨਾ ਚੁੱਕਦੇ ਹੀ ਆ। ਤੇ ਲਾਗੇ ਬੰਨੇ ਵੀ ਸਾਰਿਆਂ ਨੂੰ ਪੁੱਛਿਆ ਮੁੰਡਿਆਂ ਨੂੰ।
ਗੱਲ ਕੋਈ ਹੋਈ?
ਗੱਲ ਕੀ ਹੋਣੀ ਆ ਵੀ ਵਾਈ ਜੀ ਆਉਂਦੀ ਆ ਵੀ ਉਹਨੇ ਵਿਆਹ ਕਰਵਾ ਲਿਆ ਵਾ ਉਧਰ।
ਹੈਂ, ਇਹ ਕਿੱਦਾਂ ਹੋ ਗਿਆ?
ਪਤਾ ਨਹੀਂ ਆ, ਬਹੁਤ ਸਮਝ ਨਹੀਂ ਲੱਗਣ ਦੀ ਵੀ ਕੀ ਬਣਿਆ ਵਾ ਤੇ ਕੀ ਨਹੀਂ। ਤੇ ਉਹ ਸ਼ਾਇਦ ਨਾ ਰੋਣੋਂ ਨਹੀਂ ਚੁੱਪ ਕਰਨ ਦੀ। ਘੱਟੋ ਘੱਟ ਵੀ ਅੱਜ ਦਸ ਦਿਨ ਹੋ ਗਏ ਆ, ਨਾ ਕੁਛ ਖਾਣ ਦੀ ਨਾ ਕੁਛ ਪੀਣ ਦੀ ਆ। ਤੇ ਮੈਂ ਤੈਨੂੰ ਤਾਂ ਫੋਨ ਲਾਇਆ ਸੀ, ਉਹਨੂੰ ਥੋੜਾ ਜਿਹਾ ਸਮਝਾ ਕੇ ਜਾ।
ਕੋਈ ਨਹੀਂ, ਮੈਂ ਸਮਝਾਉਂਦੀ ਆ ਉਹਨੂੰ।
ਆਹੋ, ਉਹਦੇ ਨਾਲ ਨਾ ਗੱਲ ਕਰ ਵੀ ਬਾਊ ਏਦਾਂ ਨਾ ਕਰ, ਸਾਡੇ ਤੇ ਕਿਸੇ ਦੇ ਆਖੇ ਨਹੀਂ ਲੱਗਣ ਦੀ।
ਨਹੀਂ, ਕੋਈ ਗੱਲ ਨਹੀਂ, ਮੈਂ ਗੱਲ ਕਰਦੀ ਉਹਦੇ ਨਾਲ। ਇੱਦਾਂ ਤਾਂ ਫਿਰ ਬਿਮਾਰ ਹੋ ਗਈ ਉਹ।
ਮੰਮੀ ਉਹੋ ਹੀ ਨਾ, ਜੇ ਬਿਮਾਰ ਹੋ ਗਈ ਅਸੀਂ ਫਿਰ ਕਿੱਧਰ ਜਾਣਾ ਵਾ? ਸਾਡਾ ਧਿਆਨ ਹੁਣ ਇਹਦੇ ਵੱਲ ਹੀ ਆ।
ਨਹੀਂ, ਇਹ ਤੇ ਗੱਲ ਸਹੀ ਆ।
ਆਹੋ, ਤੈਨੂੰ ਨਾ ਪਿਆਰ ਦੇ ਨਾਲ ਸਮਝਾ ਕੇ ਜਾਈਂ ਵੀ ਬਾਊ ਖਾਇਆ ਪੀਆ ਕਰ ਤੇ ਏਦਾਂ ਨਾ ਕਰ, ਹੌਸਲਾ ਹੀ ਦੇਈਂ, ਫਿਰ ਹੋਰ ਕੀ ਕਰ ਸਕਦੇ ਆ।
ਹਾਂਜੀ, ਇਹ ਤੇ ਗੱਲ ਹੈ ਵਾ।
ਤੇ ਨਾਲੇ ਹਾਲੇ ਉਧਰੋਂ ਵੀ ਕੋਈ ਪੱਕਾ ਨਹੀਂਗਾ ਕਿ ਮਤਲਬ ਵੀ ਵਿਆਹ ਕਰਾ ਲਿਆ ਵਾ ਚਾਹੇ ਕਿੱਦਾਂ ਵਾ, ਹਾਲੇ ਐਵੇਂ ਗੱਲ ਜੀ ਉੱਡਣ ਦੀ ਆ। ਇੱਕ ਸੰਦੀਪ ਨਾ ਟਾਈਮ ਵੀ ਆ ਥੋੜਾ ਜਿਹਾ, ਤੇ ਉਹਦਾ ਕਰਕੇ ਫਿਕਰ ਲੱਗੀ ਰਹਿੰਦੀ ਆ ਮੈਨੂੰ ਵੀ ਜੇ ਕੋ ਖਾਊ ਪੀਊਗੀ ਨਾ ਤੇ ਕੀ ਉਹ ਬਿਮਾਰ ਹੋ ਜਾਊਗੀ ਮੁੜ ਕੇ।
ਅੱਛਾ ਅੱਛਾ। ਔਰ
ਸਾਨੂੰ ਹੀ ਟੈਨਸ਼ਨ ਵਾ, ਅਸੀਂ ਖੜਨੀ ਮੁੜ ਕੇ ਜਿੱਥੇ ਖੜਨੀ ਆ।
ਆਹ ਇਹ ਤੇ ਗੱਲ ਹੈ।
ਤੇ ਉਹਨੂੰ ਨਾ ਥੋੜਾ ਜਿਹਾ ਪਿਆਰ ਨਾਲ ਸਮਝਾਈ, ਠੀਕ ਆ?
ਹਾਂਜੀ। ਠੀਕ ਆ, ਚਲੋ ਕੋਈ ਨਹੀਂ, ਮੈਂ ਸਮਝਾਉਂਦੀ ਆ।
ਆਹੋ। ਆਹੋ, ਚੱਲ ਜਾ ਗੱਲਬਾਤ ਕਰ ਤੇ ਮੈਂ ਬਣਾਉਣੀ ਚਾਹ ਚੂਹ। ਹੈਂ?
ਠੀਕ।
ਆਹੋ, ਜਾਓ ਤੁਸੀਂ।
ਜੋਤ,
ਸੰਦੀਪ,
ਕੀ ਹੋਇਆ ਵਾ?
ਮੇਰੇ ਕੋਲ ਕੁਝ ਨਹੀਂ ਰਿਹਾ ਸੰਦੀਪ, ਸੱਚੀ ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ।
ਗੱਲ ਕੀ ਹੋਈ, ਦੱਸ ਤੇ ਸਹੀ। ਚੁੱਪ
ਗੱਲ ਕੀ ਹੋਣੀ ਆ, ਜਿੱਦਣ ਦੇ ਗਏ ਉਦੋਂ ਦਾ ਫੋਨ ਨਹੀਂ ਆਇਆ। ਉਸ ਤੋਂ ਬਾਅਦ ਮੈਨੂੰ ਨਾ ਮੇਰੇ ਨਾਲ ਗੱਲ ਹੀ ਨਹੀਂ ਹੋਈ ਚੰਗੀ ਤਰ੍ਹਾਂ। ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ।
ਚੱਲ ਚੁੱਪ ਹੋ ਜਾ, ਏਦਾਂ ਥੋੜੀ ਕਰੀਦਾ ਹੁੰਦਾ ਵਾ। ਚੁੱਪ ਚੁੱਪ ਚੁੱਪ।
ਸੰਦੀਪ, ਮੈਂ ਸੱਚੀ ਇਕੱਲੀ ਹੋ ਗਈ ਆ, ਮੈਂ ਕੀ ਕਰਾਂ?
ਨਹੀਂ ਨਹੀਂ, ਏਦਾਂ ਨਾ, ਏਦਾਂ ਨਹੀਂ ਬੋਲੀਦਾ। ਸਾਰਾ ਪਰਿਵਾਰ ਤੇਰੇ ਨਾਲ ਵਾ, ਸਾਰਾ ਤੇਰਾ ਸਾਥ ਦੇਣ ਡਿਆ ਨਾ।
ਮੈਂ ਰੋਜ਼ ਇਹੀ ਉਡੀਕਦੀ ਆ, ਅੱਜ ਫੋਨ ਆ ਜਾਊਗਾ, ਅੱਜ ਫੋਨ ਆ ਜਾਊਗਾ। ਮੰਮੀ ਹੁਣੇ ਵੀ ਮੈਨੂੰ ਪੁੱਛਦੇ ਆ, ਮੈਂ ਕੀ ਦੱਸਾਂ ਉਹਨਾਂ ਨੂੰ?
ਚੱਲ ਚੁੱਪ ਕਰ, ਚੁੱਪ, ਏਦਾਂ ਨਹੀਂ ਕਰੀਦਾ, ਚੁੱਪ ਚੁੱਪ।
ਰੁਪਿੰਦਰ ਦੀਦੀ ਨੇ ਮੈਨੂੰ ਫੋਨ ਕੀਤਾ ਸੀ, ਉਹ ਵੀ ਬੜੀ ਟੈਨਸ਼ਨ ਲੈਣ ਡੇ ਆ। ਚੱਲ ਚੁੱਪ ਕਰ ਜਾ ਤੂੰ, ਠੀਕ ਆ? ਤੂੰ ਟੈਨਸ਼ਨ ਲਏਂਗੀ ਤੇ ਫਿਰ ਬਿਮਾਰ ਹੋ ਜਾਏਗੀ, ਕੀ ਫਾਇਦਾ ਵਾ?
ਸੰਦੀਪ, ਇੰਨੇ ਦਿਨ ਹੋ ਗਏ ਆ, ਫੋਨ ਨਹੀਂ ਆਉਣ ਡਿਆ, ਕੋਈ ਤੇ ਗੱਲ ਹੈਗੀ ਆ। ਜੇ ਬੰਦੇ ਨੇ ਵਿਆਹ ਵੀ ਕਰਾ ਲਿਆ ਵਾ, ਘੱਟੋ ਘੱਟ ਦੱਸ ਤੇ ਦੇਣ। ਇੱਕ ਫੋਨ ਤੱਕ ਨਹੀਂ ਕੀਤਾ ਤੇ ਮੈਂ ਕਿੱਦਾਂ ਮੰਨਾਂ ਵੀ ਸਾਰਾ ਕੁਝ ਠੀਕ ਆ?
ਹਜੇ ਹਜੇ ਸਬੂਤ ਨਹੀਂ ਨਾ ਮਿਲਿਆ ਕੋਈ ਵੀ।
ਸੰਦੀਪ, ਮੈਂ ਸਬੂਤਾਂ ਨੂੰ ਕੀ ਕਰਨਾ ਵਾ? ਮੇਰੇ ਕੋਲ ਤਾਂ ਸੱਚੀ ਕੁਝ ਨਹੀਂ ਰਿਹਾ।
ਚੱਲ ਇਦਾਂ ਨਹੀਂ ਸੋਚਣਾ, ਹੌਲੀ ਹੌਲੀ ਠੀਕ ਹੋ ਜਾਊਗਾ ਸਾਰਾ ਕੁਝ।